ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਮੇਰਾ ਪਿੰਡ ਰੂਪੋਵਾਲੀ ਹੈ।
ਤੁਸੀਂ ਗੁਰੂ ਨਾਨਕ ਦੇਵ ਜੀ ਦੇ
ਹਾਂ, ਅਸੀਂ 14 ਨਵੰਬਰ ਨੂੰ ਇੱਥੋਂ ਪ੍ਰਸਥਾਨ ਕੀਤਾ ਸੀ। ਗੁਰੂ ਨਾਨਕ ਸਾਹਿਬ ਦੇ ਇਹ ਪੁਰਬ ਮਨਾਉਣ ਵਾਸਤੇ ਨਨਕਾਣਾ ਸਾਹਿਬ ਗਏ। ਨਨਕਾਣਾ ਸਾਹਿਬ ਤੋਂ ਫਿਰ ਅਸੀਂ ਸੱਚਾ ਸੌਦਾ ਗੁਰਦੁਆਰੇ ਗਏ। ਉਸ ਤੋਂ ਬਾਅਦ ਫਿਰ ਅਸੀਂ ਪੰਜਾ ਸਾਹਿਬ, ਪੰਜਾ ਸਾਹਿਬ ਤੋਂ ਫਿਰ ਕਰਤਾਰਪੁਰ, ਕਰਤਾਰਪੁਰ ਤੋਂ ਫਿਰ ਰੋੜੀ ਸਾਹਿਬ, ਰੋੜੀ ਸਾਹਿਬ ਤੋਂ ਲਾਹੌਰ ਡੇਰਾ ਸਾਹਿਬ, ਜਨਮ ਸਥਾਨ ਗੁਰੂ ਰਾਮਦਾਸ, ਸਿੰਘ ਸਿੰਘਣੀਆਂ ਸ਼ਹੀਦ, ਜਿੱਥੇ ਬੱਚਿਆਂ ਦੇ ਟੋਟੇ ਕਰਾ ਕੇ ਸਿੰਘਣੀਆਂ ਨੇ ਆਪਣੇ ਗਲਾਂ 'ਚ ਹਾਰ ਪਵਾਏ ਸੀ, ਉਹ ਵੀ ਗੁਰਦੁਆਰਾ ਦੇਖਿਆ। ਬਾਕੀ ਪੂਰਾ ਲਾਹੌਰ ਦੇਖਿਆ, ਬਹੁਤ ਇੰਜੋਏ ਕੀਤਾ।
ਕਿੰਨਾ ਕੁ ਵਡਭਾਗ ਗੁਰਧਾਮਾਂ, ਵਿਛੜੇ ਗੁਰਧਾਮਾਂ ਦਰਸ਼ਨ ਕਰਕੇ ਆਏ?
ਨਹੀਂ, ਬਹੁਤ ਖੁਸ਼ੀ ਹੈ ਸਾਨੂੰ ਜੀ। ਅਸੀਂ ਬਹੁਤ ਖੁਸ਼ ਹੋਏ ਹਾਂ ਵੀ ਸਾਡੇ ਬਈ ਬੜੇ ਕਰਮਾਂ ਵਾਲੇ ਹੈਗੇ, ਸਾਨੂੰ ਦਰਸ਼ਨ ਹੋਏ ਨੇ।
ਹਾਂਜੀ, ਪਹਿਲੀ ਵਾਰੀ ਗਏ ਹਾਂ, ਬੜਾ ਸੋਹਣਾ ਲੱਗਾ ਏ ਅਤੇ ਜਿਹੜੇ ਅਫਸਰ ਉਹ ਵੀ ਬੜਾ ਪਿਆਰ ਕਰਦੇ ਹਨ ਅਤੇ ਉੱਧਰ ਦੇ ਦੂਸਰਾ ਵਾਤਾਵਰਨ ਵੀ ਬੜਾ ਵਧੀਆ ਸੀ, ਅੱਛੇ ਤਰੀਕੇ ਨਾਲ ਪੇਸ਼ ਆਏ ਸੀ ਅਤੇ ਸੜਕਾਂ ਵੀ ਬਹੁਤ ਵਧੀਆ ਹਨ ਅਤੇ ਆਉਂ ਹੀ ਹਵਾਈ ਜਹਾਜ਼ ਭੱਜਦੇ ਨੇ, ਜਿਹੜੀ ਖੁਸ਼ੀ ਦੀ ਗੱਲ ਸੀ। ਅਤੇ ਲੰਗਰ ਪਾਣੀ ਸੇਵਾ ਚੜ੍ਹਦੀ ਕਲਾ ਸੀ ਅਤੇ ਮਾਲਕ ਸਾਨੂੰ ਇਸ ਤਰ੍ਹਾਂ ਹੀ ਵੀਜ਼ਾ ਬਖਸ਼ਦਾ ਰਹੇ ਅਤੇ ਅਸੀਂ ਜਾਂਦੇ ਰਹੀਏ, ਦਰਸ਼ਨ ਕਰਦੇ ਰਹੀਏ, ਬਹੁਤ ਵਧੀਆ।
ਕਿਹੜੇ ਕਿਹੜੇ ਗੁਰਧਾਮਾਂ ਦਰਸ਼ਨ?
ਉਹ ਇਹਨਾਂ ਨੇ ਦੱਸਿਆ ਹੈ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਪੰਜ ਚਾਰ ਗੁਰਦੁਆਰੇ ਵਿਖਾਏ ਸੀ ਸਾਨੂੰ ਅਤੇ ਬਹੁਤ ਵਧੀਆ ਸੀ।
ਬਹੁਤ ਆਨੰਦ ਆਇਆ ਵੀਰ ਜੀ। ਪੰਜ ਥਾਵਾਂ ਤੇ ਜਾ ਕੇ ਆਏ ਆ, ਚਾਰ ਪੰਜ ਥਾਵਾਂ ਤੇ: ਨਨਕਾਣਾ ਸਾਹਿਬ, ਪੰਜਾ ਸਾਹਿਬ, ਸੱਚਾ ਸੌਦਾ, ਰੋੜੀ ਸਾਹਿਬ ਗੁਰਦੁਆਰੇ, ਡੇਰਾ ਸਾਹਿਬ ਲਾਹੌਰ। ਤੇ 10 ਦਿਨਾਂ ਦਾ ਸਾਡਾ ਟੂਰ ਸੀ। ਬਹੁਤ ਬੜਾ ਆਨੰਦ ਆਇਆ। ਸੰਗਤ ਨੇ ਵੀ ਉੱਥੇ ਬੜਾ ਪਿਆਰ ਦਿੱਤਾ ਆਪਾਂ ਨੂੰ ਤੇ ਬਹੁਤ ਵਧੀਆ ਪ੍ਰਬੰਧ ਸੀ ਉਹਨਾਂ ਦਾ ਵੀ। ਖਾਣ ਪੀਣ ਦੀ ਕੋਈ ਦਿੱਕਤ ਨਹੀਂ ਸੀ, ਵਧੀਆ ਪ੍ਰਬੰਧ ਸੀ ਬੱਸਾਂ ਦਾ, ਕਿਸੇ ਕਿਸਮ ਦੀ ਤਕਲੀਫ ਨਹੀਂ ਆਈ।
ਪਹਿਲੀ ਵਾਰੀ ਗਏ ਸੀ?
ਦੂਜੀ ਵਾਰ ਜਾ ਕੇ ਆਏ ਜੀ। ਪਿਛਲੇ ਸਾਲ ਵੀ ਅੱਜ ਕੱਲ੍ਹ ਗਏ ਸੀ ਗੁਰੂ ਨਾਨਕ ਦੇਵ ਜੀ ਦੇ।
ਦੁਬਾਰਾ ਗਏ ਆ।
ਇਸ ਵਾਰ ਫੇਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਾ ਕੇ ਆਏ ਹਾਂ। ਬੜੀ ਬੜੀ ਮਿਹਰਬਾਨੀ ਦੋਵਾਂ ਸਰਕਾਰਾਂ ਦੀ, ਇੰਡੀਆ ਸਰਕਾਰ ਦੀ ਵੀ ਤੇ ਪਾਕਿਸਤਾਨ ਸਰਕਾਰ ਦੀ ਵੀ। ਇਸੇ ਤਰ੍ਹਾਂ ਰਾਹ ਖੁੱਲਿਆ ਰਹੇ ਤੇ ਮੇਲ ਮਿਲਾਪ ਹੁੰਦਾ ਰਹੇ ਤੇ ਸਿੱਖ ਸੰਗਤਾਂ ਜਾਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।